ਬੀਤੇ ਕੁਝ ਦਿਨ ਪਹਿਲਾਂ ਪੰਜਾਬ ਅੰਦਰ ਆਏ ਹੜ੍ਹਾਂ ਅਤੇ ਬਰਸਾਤੀ ਪਾਣੀ ਕਾਰਨ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਦੇ ਮਕਸਦ ਨਾਲ ਪੰਜਾਬ ਸਰਕਾਰ ਵੱਲੋਂ ਪਿੰਡਾਂ ਅੰਦਰ ਸਫਾਈ ਮੁਹਿੰਮ ਸ਼ੁਰੂ ਕੀਤਾ ਗਿਆ ਹੈ। ਇਸ ਮੁਹਿੰਮ ਦੇ ਚਲਦਿਆਂ ਹਲਕਾ Budhlada ਦੇ ਪਿੰਡ ਰਾਮਗੜ੍ਹ ਦਰਿਆਪੁਰ ਵਿਖੇ ਸਫਾਈ ਮੁਹਿੰਮ ਦੇ ਨਾਲ-ਨਾਲ ਡਾਕਟਰੀ ਟੀਮਾਂ ਤੋਂ ਇਲਾਵਾ ਪਿੰਡਾਂ ਅੰਦਰ ਹੋਏ ਨੁਕਸਾਨ ਦਾ ਜਾਇਜ਼ਾ ਵੀ ਲਿਆ ਜਾਵੇਗਾ।
ਬਹੁਤ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਵੀਡੀਓ ਸਾਹਿਬ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕੋਈ ਵਿਸ਼ੇਸ਼ ਪ੍ਰੋਗਰਾਮ ਇਹ ਹੈ ਕਿ ਹੜ੍ਹਾਂ ਕਰਕੇ ਕੁਦਰਤੀ ਮਾਰ ਸੀ, ਕਿਸੇ ਬੰਦੇ ਵੱਲੋਂ ਨਹੀਂ ਸੀ। ਲੋਕ ਕਈ ਵਾਰੀ ਰੋਟੀਆਂ ਸੇਕਦੇ ਨੇ, ਸਿਆਸੀ ਰੋਟੀਆਂ, ਆਏ ਆ ਜੀ ਫਲਾਣਾ ਹੋ ਗਿਆ ਜੀ। ਹੁਣ ਪੰਦਰਾਂ ਪੰਦਰਾਂ ਦਿਨ ਮੀਂਹ ਪੈਂਦਾ ਰਿਹਾ ਆਪਣੇ ਸਾਹਮਣੇ ਪਿਆ। ਜਿਹਦਾ ਮੀਂਹ ਨਾ ਪਵੇ, ਪਾਣੀ ਊਂ ਆ ਜੇ, ਫਿਰ ਤਾਂ ਕਹਿੰਦੇ ਨੇ ਭਾਈ ਕਿਸੇ ਨੇ ਡੋਲਤਾ। ਇੰਨਾ ਮੀਂਹ ਪੈ ਗਿਆ, ਪਹਾੜਾਂ 'ਤੇ ਮੀਂਹ ਆ ਗਿਆ, ਭਰ ਗਏ ਨਾਲ ਦੀ ਨਾਲ ਡੈਮ, ਡੈਮਾਂ ਤੋਂ ਪਾਣੀ ਛੱਡਤਾ। ਅੱਜ ਵੀ ਸਤਲੁਜ ਦਾ ਬੰਨ੍ਹ ਸਵੇਰੇ ਸਵੇਰੇ ਖਬਰ ਆਈ ਟੁੱਟਣ ਵਾਲਿਆ, ਸਾਰੇ ਉੱਥੇ ਸਾਰੇ ਉੱਥੇ ਬੈਠੇ ਨੇ ਰਾਤ ਦੇ ਡੀਸੀ ਉੱਥੇ। ਸੋ ਜਿੱਥੇ ਵੀ ਕੋਈ ਘਾਟ ਮਹਿਸੂਸ ਹੁੰਦੀ ਹੈ, ਸਰ ਸਰਕਾਰ ਵੱਲੋਂ ਕੋਈ ਘਾਟ ਨਹੀਂ ਹੁੰਦੀ। ਗੱਲ ਕਰ ਵੀ ਸਾਡੇ 'ਚ ਸਰਕਾਰ ਦੇ ਵਿੱਚ ਇੱਕ ਇਹ ਹੈ ਵੀ ਅਸੀਂ ਕਰਦੇ ਵਾਧਾ, ਦੱਸਦੇ ਘੱਟ ਆ, ਬਸ ਆਹੀ ਫਰਕ ਹੈ। ਬਾਕੀ ਜਿਹੜੀ ਪਾਰਟੀਆਂ ਨੇ ਉਹ ਕਰਦੀਆਂ ਦੋ ਸੌ ਰੁਪਏ ਦਿੰਦੀਆਂ ਨੇ ਤੇ ਗਾਉਂਦੀਆਂ ਵੱਧ ਨੇ। ਤਾਂ ਹੁਣ ਤੂੰ ਐਂ ਦੇਖ ਲਓ ਵੀ ਮੈਂ ਜੇ ਦੱਸਾਂ ਤਾਂ ਤੁਹਾਨੂੰ ਇੰਨਾ ਪੈਸਾ ਦਿੱਤਾ ਹੈ, ਇੰਨਾ ਪੈਸਾ ਪੰਜਾਬ ਸਰਕਾਰ ਦਾ ਇਕੱਤੀ ਕਰੋੜ ਤਾਂ ਸਕੂਲਾਂ ਵਾਸਤੇ ਆ ਗਿਆ। ਹਸਪਤਾਲਾਂ 'ਚੋਂ ਦਵਾਈ ਸੋ ਤੁਸੀਂ ਦੱਸਤੀ, ਆਪਾਂ ਗੱਲ ਕਰਤੀ, ਬਾਕੀ ਦਵਾਈ ਸਾਰੀ ਫ੍ਰੀ ਮਿਲਦੀ ਹੈ। ਸੜਕਾਂ ਦਾ ਘਾਟ ਨਹੀਂ ਹੈ ਕੋਈ। ਸਾਰੀਆਂ ਐਤਕੀ ਜਿੰਨੀਆਂ ਵੀ ਆਪਣੀਆਂ ਡਰੇਨਾਂ ਸੀਗੀਆਂ ਉਹ ਸਫਾਈ ਕਰਾਈ, ਠੀਕ ਹੈ ਜੀ ਗੱਲ। ਫਿਰ ਤੁਸੀਂ ਘੱਟੋ ਘੱਟ ਇੱਕ ਸੌ ਦਸ ਕਰੋੜ ਰੁਪਈਆ ਕੱਲਾ ਇੱਕ ਬੋਹਾ ਬੋਹਾ ਨਹਿਰ ਪੱਕੀ ਕਰਵਾਈ ਬਾਈ ਕਰੋੜ ਦੀ, ਤੇ ਅਠਾਸੀ ਕਰੋੜ ਦੀਆਂ ਆਪਾਂ ਇੱਕ ਸੌ ਬੱਤੀ ਪਾਈਪਾਂ ਪਵਾਈਆਂ ਇੱਕ ਸਾਲ ਤਿੰਨ ਸਾਲ ਦੇ ਵਿੱਚ, ਜਿਹੜਾ ਤੀਹ ਸਾਲ 'ਚ ਨਹੀਂ ਕੋਈ ਬੰਦਾ ਕਰ ਸਕਿਆ। ਅੰਡਰਗਰਾਊਂਡ ਪਾਈਪਾਂ ਪਾ ਕੇ ਪੈਂਤੀ ਪੈਂਤੀ ਸਾਲਾਂ ਬਾਅਦ ਜਿਹਨਾਂ ਨੂੰ ਪਾਣੀ ਨਹੀਂ ਮਿਲਿਆ ਸੀ ਨਹਿਰੀ 'ਚ, ਉਹਨਾਂ ਵਾਸਤੇ ਪਾਣੀ ਮਿਲ ਗਿਆ। ਬਾਕੀ ਸੌ ਪਾਈਪਾਂ ਹੋ ਰਹਿ ਗਈਆਂ, ਉਹ ਪਵਾਵਾਂਗੇ ਆਪਾਂ। ਸੋ ਇੱਕ ਜਿਹੜਾ ਪਾਣੀ ਜਿਹੜੀ Budhlada ਦੇ ਵਿੱਚ ਹਲਕੇ ਦੇ ਵਿੱਚ ਕੋਈ ਘਾਟ ਨਹੀਂ ਹੈ, ਪਰ ਘਾਟ ਹੈ ਵੀ ਸਮਾਂ ਟਾਈਮ ਲੱਗਿਆ ਜਾਂਦਾ ਹਰੇਕ ਚੀਜ਼ ਦੇ ਉੱਤੇ। ਅੱਜ ਹੁਣ ਜਿਹੜਾ ਦੇਖੋ ਤੇਰਾਂ ਹਜ਼ਾਰ ਕਰੋੜ ਦਾ ਘਾਟਾ ਪੈ ਗਿਆ ਆਪਾਂ ਨੂੰ। ਜੇ ਕੋਈ ਹੜ੍ਹ ਨਾ ਆਉਂਦੇ ਤਾਂ ਉਹੀ ਤੇਰਾਂ ਹਜ਼ਾਰ ਕਰੋੜ ਰੁਪਈਆ ਆਪਾਂ ਸੜਕਾਂ ਬਣਾਉਣ 'ਤੇ, ਨਵੇਂ ਹਸਪਤਾਲ ਬਣਾਉਣ 'ਤੇ, ਨਵੇਂ ਸਕੂਲ ਬਣਾਉਣ 'ਤੇ, ਨਵੇਂ ਦਫ਼ਤਰ ਬਣਾਉਣ 'ਤੇ ਲੱਗਦਾ ਜੀ। ਹੁਣ ਆਪਾਂ ਨੂੰ ਉੱਧਰ ਕਰਨਾ ਪਊਗਾ ਆਪਾਂ ਨੂੰ, ਜਿਵੇਂ ਘਰ ਦੇ ਵਿੱਚ ਬਿਮਾਰ ਹੋ ਜੇ, ਪਹਿਲਾਂ ਸਾਰੇ ਕੰਮ ਛੱਡ ਕੇ ਆਪਾਂ ਬਿਮਾਰ ਜਿਹੜਾ ਬਿਮਾਰ ਆਦਮੀ ਹੈ ਉਹ 'ਤੇ ਪੈਸੇ ਲਾਉਂਦੇ ਆਪਾਂ। ਆਪਾਂ ਕਹਿ ਦਿੰਦੇ ਕਿ ਭਾਵੇਂ ਘਰ ਵਿਕ ਜੇ ਯਾਰ, ਇਹਨੂੰ ਬਚਾਓ ਕਹਿੰਦਾ ਤਾਂ ਬਾਕੀ ਹੋਰ ਕੰਮ ਸਾਰੇ ਛੱਡ ਦਿੰਦੇ ਹਾਂ। ਜੇ ਕੋਈ ਜ਼ਮੀਨ ਮੁੱਲ ਲੈਣੀ ਹੁੰਦੀ ਉਹ ਵੀ ਛੱਡ ਦਿੰਦੇ ਹਾਂ, ਜੇ ਕੋਈ ਵਿਆਹ ਕਰਨਾ ਉਹ ਵੀ ਅੱਗੇ ਪਾ ਦਿੰਦੇ ਆਪਾਂ। ਸੋ ਇਸ ਕਰਕੇ ਜਦੋਂ ਵੱਡੀ ਗੱਲ ਇਹ ਹੈ ਵੀ ਸਰਕਾਰ ਵੱਲੋਂ ਘਾਟਾ ਨਹੀਂ ਹੈ ਕੋਈ। ਸੋ ਅੱਜ ਆਪਾਂ ਪਿੰਡ ਪਿੰਡ ਵਿੱਚ, ਪੰਜਾਬ ਦੇ ਸਾਰੇ ਪਿੰਡਾਂ ਵਿੱਚ ਤੇਰਾਂ ਹਜ਼ਾਰ ਦੋ ਸੌ ਅਠੱਤਰ ਪਿੰਡ ਨੇ, ਸਾਰੇ ਪਿੰਡਾਂ ਵਿੱਚ ਸਫਾਈ ਮੁਹਿੰਮ ਹੈ। ਸਫਾਈ ਮੁਹਿੰਮ ਦਾ ਮਤਲਬ ਇਹ ਹੈ ਵੀ ਆਪਾਂ ਤਾਂ ਆਪਣਾ ਪਾਣੀ ਇੱਥੇ ਨਹੀਂ ਖੜਿਆ, ਪਰ ਜਿੱਥੇ ਦੁਆਬੇ 'ਚ ਮਾਝੇ 'ਚ ਪਾਣੀ ਵਗ ਗਿਆ, ਉੱਥੇ ਗੋਡੇ ਗੋਡੇ ਰੇਤ ਚੜ੍ਹ ਗਈ ਜੀ।
ਉੱਥੇ ਗੋਡੇ ਗੋਡੇ ਨਾਲ ਤਾਂ ਸੜਕਾਂ ਦੇ ਉੱਤੇ ਸੜਕਾਂ ਦੇ ਉੱਤੇ ਤੇ ਨਾਲੇ ਘਰਾਂ ਦੇ ਵਿੱਚ ਤੇ ਨਾਲੇ ਮਤਲਬ ਜਿਹੜੇ ਖੇਤ ਨੇ ਉਹਨਾਂ ਵਿੱਚ, ਉੱਥੇ ਸਫਾਈ ਮੁਹਿੰਮ ਦਾ ਚੱਲਦੀ ਹੈ। ਚੱਲ ਵੱਡੀ ਗੱਲ ਤਾਂ ਉੱਥੇ ਹੈ ਆਪਣੇ ਜਿਹੜੇ ਹੈਗਾ।
ਇਹ ਸਰਵੇ ਕਰਕੇ ਭੇਜਣਗੇ, ਐਮਐਲਏ ਸਾਹਿਬ ਤਾਂ ਭੇਜਣਗੇ, ਉਹਨਾਂ ਦਾ ਸਾਰਾ ਦਾ ਕੰਮ ਹੋਊਗਾ।
ਠੀਕ ਹੈ ਜੀ।
ਦੇਖੋ, ਚਲੋ ਆਪਣੇ ਕੰਨੀ ਆਫਤ ਘੱਟ ਹੈ ਇਹ ਹੁਣ, ਬਟ ਉਧਰ ਦੂਜੇ ਪਿੰਡ ਨੇ ਹੋਰ ਫਾਜ਼ਿਲਕਾ ਕੰਨੀ, ਉਧਰ ਆਫਤ ਵੱਧ ਹੈ। ਉਧਰ ਵਾਸਤੇ ਡਾਕਟਰ ਦੀਆਂ ਟੀਮਾਂ ਹੋਰ ਵੱਧ ਭੇਜੀਆਂ ਹੋਈਆਂ ਨੇ ਵੀ ਤਾਂ ਕਿ ਜੇ ਚਲੋ ਜੇ ਕਿਸੇ ਦਾ ਕੋਈ ਨੁਕਸਾਨ ਹੈ, ਉਹ ਬਚਾਇਆ ਜਾ ਸਕੇ। ਵੀਡੀਓ ਸਾਹਿਬ ਬੈਠੇ ਨੇ, ਸਰਪੰਚ ਸਾਹਿਬ ਬੈਠੇ ਨੇ, ਐਮਐਲਏ ਸਾਹਿਬ ਬੈਠੇ ਨੇ, ਸਾਡੇ ਪ੍ਰਧਾਨ ਪੁੱਛਰ ਜੀ ਅ, ਜ਼ਿਲ੍ਹਾ ਪ੍ਰਧਾਨ ਨੇ, ਪਲੈਨਿੰਗ ਬੋਰਡ ਦੇ ਹੁਣ ਨਵੇਂ ਚੇਅਰਮੈਨ ਨੇ, ਇਹ ਬੈਠੇ ਨੇ, ਸੈਕਟਰੀ ਸਾਹਿਬ ਬੈਠੇ ਨੇ। ਤੁਹਾਨੂੰ ਕੋਈ ਤਕਲੀਫ ਹੈ, ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਸਰਕਾਰ ਨਾਲ ਹੈ। ਮਾਨ ਸਾਹਿਬ ਨੇ ਪੂਰਾ ਜ਼ੋਰ ਲਾ ਰੱਖਿਆ ਹੈ ਵੀ ਜਿਹੜਾ ਵੀ ਕੰਮ ਹੈ, ਵੀ ਸਾਨੂੰ ਜੇ ਕਿਸੇ ਨੂੰ ਕੋਈ ਦਿੱਕਤ ਆਈ ਹੈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਗੇ। ਠੀਕ ਹੈ ਨਾ? ਤੁਹਾਨੂੰ ਕੋਈ ਤਕਲੀਫ ਆਵੇ, ਸੈਕਟਰੀ ਸਾਹਿਬ ਨੂੰ ਦੱਸ ਦਿਓ ਜਾਂ ਆਪਣੇ ਪਟਵਾਰੀ ਸਾਹਿਬ ਆ ਰਹੇ ਨੇ, ਉਹਨਾਂ ਨੂੰ ਦੱਸ ਦਿਓ। ਤੁਹਾਨੂੰ ਕੋਈ ਗੱਲ ਨਹੀਂ ਹੈਗੀ। ਹੁਣ ਦੋ ਮਿੰਟ ਵਾਸਤੇ ਸਾਡੇ ਅਹ, ਪੁੱਛ
ਹੈ ਵੀ ਪੰਜਾਬ ਕੁਦਰਤੀ ਮਾਰ ਝੱਲ ਰਿਹਾ ਪਿਛਲੇ ਦਿਨਾਂ ਤੋਂ। ਉਹਦੇ ਵਿੱਚ ਹੀ ਆਪਣੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ, ਸਫਾਈ ਮੁਹਿੰਮ। ਕੱਲ੍ਹ ਜਿਵੇਂ ਆਪਣੇ ਪੰਚਾਇਤ ਸਾਰੇ ਪਿੰਡਾਂ ਦੇ ਇਕੱਠ ਕਰੇ ਗਏ ਸੀ, ਐਮਐਲਏ ਸਾਹਿਬ ਨੇ ਵੀ ਕਈ ਪਿੰਡਾਂ 'ਚ ਹਾਜ਼ਰੀ ਲਵਾਈ ਸੀ। ਉਹਦੇ ਵਿੱਚ ਪਿੰਡਾਂ ਨੂੰ ਇਹੀ ਪੁੱਛਿਆ ਗਿਆ ਸੀ ਵੀ ਕੀ ਤੁਹਾਡਾ ਨੁਕਸਾਨ ਹੈ, ਕੀ ਜ਼ਰੂਰਤ ਹੈ, ਕਿਸ ਤਰ੍ਹਾਂ ਹੈ। ਉਹਨਾਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਫਾਈ ਮੁਹਿੰਮ ਚੱਲ ਰਹੀ ਹੈ। ਜਿਹੜੇ ਪਿੰਡਾਂ ਦੇ ਵਿੱਚ ਤਾਂ ਪਾਣੀ ਪਿੰਡਾਂ 'ਚ ਵੀ ਆ ਗਿਆ, ਆਪਣੇ ਇਲਾਕੇ 'ਚ ਤਾਂ ਚਲੋ ਇਕੱਲੇ ਖੇਤਾਂ 'ਚ ਆਇਆ ਗਾ ਥੋੜ੍ਹਾ ਬਹੁਤਾ ਮੀਂਹ ਦਾ ਪਾਣੀ ਜਾਂ ਇੱਕ ਦੋ ਸੂਏ ਟੁੱਟ ਕੇ ਕਿਤੇ ਇਹ ਸਮੱਸਿਆ ਆਈ ਹੈ, ਪਰ ਆਪਾਂ ਫਾਜ਼ਿਲਕਾ ਅਬੋਹਰ, ਜਿੱਥੇ ਆਪਾਂ ਬਹੁਤ ਆਪਣੇ ਇਲਾਕੇ ਨੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਰਾਸ਼ਨ ਇਕੱਠਾ ਕਰਕੇ ਜਾਂ ਮਦਦ ਦੇ ਤੌਰ ਤੇ ਭੇਜਿਆ, ਉੱਥੇ ਤਾਂ ਪਿੰਡਾਂ ਦੇ ਵਿੱਚ ਵੀ ਸਫਾਈ ਮੁਹਿੰਮ ਚੱਲ ਰਹੀ ਹੈ ਵੀ ਲੋਕਾਂ ਦੇ ਘਰਾਂ 'ਚ ਗਾਰ ਆ ਗਈ ਜੀ, ਪਿੰਡਾਂ ਦੇ ਵਿੱਚ ਗਾਰ ਆ ਗਈ, ਉਹ ਕੱਢੀ ਜਾ ਰਹੀ ਹੈ। ਪਰ ਮਾਨ ਸਾਹਿਬ ਨੇ ਨਾਲ ਹੀ ਇਹ ਵੀ ਮਤਲਬ ਪੂਰਾ ਐਮਐਲਏ ਸਾਹਿਬਾਨਾਂ ਨੂੰ, ਸਾਰੇ ਅਫਸਰ ਸਾਹਿਬਾਨਾਂ ਨੂੰ ਹੁਕਮ ਦਿੱਤਾ ਵੀ ਜਿੱਥੇ ਵੀ ਕਿਤੇ ਪਿੰਡਾਂ ਦੇ ਵਿੱਚ ਪਾਣੀ ਆਇਆ ਮੀਂਹਾਂ ਦਾ ਖੇਤਾਂ ਦੇ ਵਿੱਚ, ਤਾਂ ਉੱਥੇ ਲਾਜ਼ਮੀ ਹੈ ਵੀ ਕੁਛ ਮੱਛਰ ਜਾਂ ਹੋਰ ਪੈਦਾ ਹੋ ਕੇ ਪਿੰਡਾਂ ਦੇ ਵਿੱਚ ਡੇਂਗੂ ਜਾਂ ਛੋਟੀਆਂ-ਮੋਟੀਆਂ ਬਿਮਾਰੀਆਂ ਫੈਲ ਰਹੀਆਂ ਨੇ। ਉਸੇ ਦੇ ਸੰਬੰਧ ਦੇ ਵਿੱਚ ਅੱਜ ਆਪਣੇ ਜਿਹੜੇ ਬੁਢਲਾਡੇ ਹਲਕੇ ਦੇ, ਮਾਨਸਾ ਦੇ ਜਾਂ ਸਰਦੂਲਗੜ੍ਹ ਦੇ ਪਿੰਡਾਂ ਦੇ ਵਿੱਚ ਜਿੱਥੇ ਖੇਤਾਂ 'ਚ ਪਾਣੀ ਕਰਕੇ ਕੁਝ ਅਜਿਹੀ ਸਮੱਸਿਆ ਆਈ ਹੈ, ਉਹਨਾਂ ਵੱਲੋਂ ਅੱਜ ਸਫਾਈ ਮੁਹਿੰਮ ਦੇ ਨਾਂ ਤੇ, ਚਲੋ ਪਿੰਡਾਂ 'ਚ ਆਪਣੇ ਸਫਾਈ ਦੀ ਕੋਈ ਬਹੁਤੀ ਲੋੜ ਨਹੀਂ, ਪਰ ਇਹ ਚੀਜ਼ ਜ਼ਰੂਰ ਹੈ ਵੀ ਸਾਨੂੰ ਡਾਕਟਰੀ ਸਹੂਲਤਾਂ ਦੀ ਲੋੜ ਹੈਗੀ ਹੈ। ਅੱਜ ਕੱਲ੍ਹ ਡੇਂਗੂ ਡੂੰਗੂ ਜਾਂ ਹੋਰ ਬਿਮਾਰੀਆਂ ਬਹੁਤ ਚੱਲ ਰਹੀਆਂ, ਇਸ ਕਰਕੇ ਜਿੱਥੇ ਮੈਡੀਕਲ ਕੈਂਪ ਲਗਾਏ ਜਾ ਰਹੇ ਆ, ਉੱਥੇ ਨਾਲ ਹੀ ਫੋਗਿੰਗ ਮਸ਼ੀਨ ਚਲਾ ਕੇ ਜਿਹੜਾ ਆਪਾਂ ਉਹ ਧੂੰਆਂ ਜਿਹਾ ਕਰਕੇ ਕੋਈ ਆਪਦੇ ਪਸ਼ੂਆਂ ਲਵੇ ਵੀ ਤੁਸੀਂ ਵੱਧ ਤੋਂ ਵੱਧ ਜਿੱਥੇ ਤੱਕ ਉਹ ਜਾਂਦਾ ਜ਼ਿੰਮੇਵਾਰੀ ਨਾਲ ਪਿੰਡ ਦੇ ਸਰਪੰਚ ਸਾਹਿਬ ਜਾਂ ਮੈਂਬਰ ਸਾਹਿਬ ਜਿਹੜੇ ਜ਼ਿੰਮੇਵਾਰ ਬੰਦੇ ਆ, ਤਾਂ ਕਿਰਪਾ ਕਰਕੇ ਉਹ ਸਪਰੇਅ ਜੀ ਸਾਰੇ ਪਿੰਡ ਦੇ ਵਿੱਚ ਕਰਾਓ।